ਗਰੋ ਗ੍ਰੀਨ ਫਗਵਾੜਾ ਵੱਲੋਂ ਆਪਣੇ ਸਪਤਾਹਿਕ ਪ੍ਰੋਜੈਕਟ ਦੇ ਤਹਿਤ ਜੀ.ਟੀ ਰੋਡ ਫਗਵਾੜਾ ਦੇ ਨੇੜੇ ਨਵੇਂ ਪੌਦੇ ਲਗਾਏ ਗਏ ਅਤੇ ਪਹਿਲਾਂ ਲੱਗੇ ਪੌਦਿਆਂ ਦੀ ਸਾਂਭ ਸੰਭਾਲ ਅਤੇ ਸਾਫ਼ ਸਫਾਈ ਕੀਤੀ ਗਈ। ਗਰੋ ਗ੍ਰੀਨ ਫਗਵਾੜਾ ਦੀ ਕੋਰ ਕਮੇਟੀ ਦੇ ਮੈਂਬਰ ਜਸਵਿੰਦਰ ਸਿੰਘ ਬੋਵੀ ਅਤੇ ਵਿਨੋਦ ਭਾਸਕਰ ਨੇ ਦੱਸਿਆ ਕਿ ਹਾਲ ਹੀ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਵਿੱਚ ਹੋਏ ਪੰਜ ਲੱਖ ਤੋਂ ਵੱਧ ਰੁੱਖਾਂ ਦੀ ਬਰਬਾਦੀ ਨੂੰ ਦੇਖਦੇ ਹੋਏ ਸੰਸਥਾ ਨੇ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨ ਅਤੇ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਸੰਕਲਪ ਲਿਆ ਹੈ। ਉਹਨਾਂ ਕਿਹਾ ਕਿ ਸ਼ਹਿਰ ਦੀ ਕਲੋਥ ਮਰਚੈਂਟ ਐਸੋਸੀਏਸ਼ਨ ਅਤੇ ਹੋਰ ਦੁਕਾਨਦਾਰ ਸੰਸਥਾਵਾਂ ਵੀ ਇਸ ਅਭਿਆਨ ਵਿੱਚ ਭਰਪੂਰ ਯੋਗਦਾਨ ਪਾ ਰਹੀਆਂ ਹਨ।
ਗਰੋ ਗ੍ਰੀਨ ਦਾ ਜਿਹੜਾ ਜੀ ਉਪਰਾਲਾ ਆ ਸ਼ਹਿਰ ਨੂੰ ਹਰਾ ਭਰਾ ਬਣਾਉਣ ਦਾ, ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਸਾਫ਼ ਵਾਤਾਵਰਣ ਤੇ ਸਾਫ਼ ਮਾਹੌਲ ਤੇ ਫਗਵਾੜਾ, ਸੁੰਦਰ ਫਗਵਾੜਾ ਮਿਲ ਸਕੇ, ਇਹ ਇੱਕ ਅਸੀਂ ਪ੍ਰਯਤਨ ਕਰ ਰਹੇ ਹਾਂ।
ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਤਰਕਾਰ ਸ਼੍ਰੀ ਸ਼ਿਵ ਕੌੜਾ ਨੇ ਸੰਸਥਾ ਦੇ ਇਸ ਉੱਦਮ ਦੀ ਖੂਬ ਸਰਾਹਨਾ ਕੀਤੀ। ਉਹਨਾਂ ਨੇ ਪਰਿਆਵਰਨ ਨੂੰ ਹਰਿਆ ਭਰਿਆ ਰੱਖਣ ਅਤੇ ਇਸ ਦੀ ਸਾਂਭ ਸੰਭਾਲ ਲਈ ਕੀਤੇ ਜਾ ਰਹੇ ਗਰੋ ਗ੍ਰੀਨ ਦੇ ਇਸ ਯੋਗਦਾਨ ਦੀ ਖੂਬ ਸਰਾਹਨਾ ਕਰਦਿਆਂ ਸਭਨਾਂ ਨੂੰ ਅਪੀਲ ਕੀਤੀ ਕਿ ਹਰ ਇੱਕ ਨਾਗਰਿਕ ਆਪਣਾ ਫਰਜ਼ ਸਮਝਦਿਆਂ ਇੱਕ ਇੱਕ ਰੁੱਖ ਲਗਾ ਕੇ ਇਸ ਟੀਚੇ ਨੂੰ ਸਫਲ ਬਣਾਵੇ। ਸੰਸਥਾ ਦੇ ਸਲੋਗਨ "ਆਓ ਮਿਲ ਨਵੀਂ ਰੀਤ ਚਲਾਈਏ, ਪੌਦੇ ਲਗਾ ਕੇ ਜਨਮ ਦਿਨ ਮਨਾਈਏ" ਦੇ ਤਹਿਤ ਮਹਿਰਪ੍ਰੀਤ ਕੌਰ ਅਤੇ ਕੰਚਨ ਬਾਲਾ ਨੇ ਪੌਦੇ ਅਤੇ ਟਰੀ ਗਾਰਡ ਲਗਾ ਕੇ ਆਪਣਾ ਜਨਮ ਦਿਨ ਮਨਾਇਆ।
ਬਹੁਤ ਅੱਛਾ ਲੱਗਦਾ ਆ ਕਿ ਜਿਹੜਾ ਤੁਸੀਂ ਉਪਰਾਲਾ ਕੀਤਾ ਆ। ਲੋਕੀ ਦਰਖਤ ਵੱਢਦੇ ਤਾਂ ਬਹੁਤ ਦੇਖੇ ਆ, ਲਾਉਣ ਵਾਲੇ ਬਹੁਤ ਘੱਟ ਹੁੰਦੇ ਆ। ਹੁਣ ਲੋਕਾਂ 'ਚ ਬਹੁਤ ਅਵੇਅਰਨੈਸ ਆ ਗਈ ਆ। ਹੁਣ ਆਪਾਂ ਨੂੰ ਜਿੱਦਾਂ ਕੋਈ ਬਰਥਡੇ ਆ, ਐਨੀਵਰਸਰੀ ਹੈ, ਕੋਈ ਦਿਨ ਵਾਰ ਆ, ਉਸ ਦਿਨ ਦਰਖਤ ਲਗਾਓ, ਵ੍ਰਿਕਸ਼ ਲਗਾਉਣਾ ਬਹੁਤ ਹੀ ਵੱਡੀ ਗੱਲ ਆ। ਔਰ ਅੱਜ ਤੁਸੀਂ ਪਿੱਛੇ ਦੱਸਿਆ ਸੀ ਕਿ ਅਸੀਂ ਸੰਤ ਸੀਚੇਵਾਲ ਜੀ ਨੂੰ ਵੀ ਮਿਲ ਕੇ ਆਏ ਸੀਗੇ। ਉਹ ਬੜੀਆਂ ਅੱਛੀਆਂ ਚੀਜ਼ਾਂ, ਵਾਤਾਵਰਨ ਪ੍ਰੇਮੀਆਂ ਨਾਲ ਤੁਸੀਂ ਜੁੜ ਰਹੇ ਆ, ਇਹ ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਨਾਲ ਹੀ ਇਹੀ ਸਾਰਾ ਕੁਝ ਸਾਨੂੰ ਹੈਗਾ ਆ। ਜਿੰਨਾ ਹੁਣ ਦੇਖਿਆ ਤੁਹਾਡੀ ਸਾਈਕਲਿੰਗ ਟੀਮ ਵੀ ਨਾਲ ਆ, ਉਹ ਕਿੰਨੀ ਮੋਟੀਵੇਸ਼ਨ ਕਰਦੇ ਆ। ਹਰ ਬੰਦਾ ਸਵੇਰ ਤੋਂ ਹੀ ਬੈਠਾ ਹੈ, ਇਹ ਕੰਮ ਕਰ ਰਿਹਾ ਬੰਦਾ। ਜ਼ਿੰਦਗੀ ਦੇ ਵਿੱਚ ਆਪਣੇ ਲਈ ਜਿਹੜਾ ਟਾਈਮ ਕੱਢਣਾ, ਫਿਰ ਸਮਾਜ ਲਈ ਟਾਈਮ ਕੱਢਣਾ, ਇਹ ਤਾਂ ਬਹੁਤ ਹੀ ਵੱਡੀ ਗੱਲ ਆ। ਇਹ ਤੋਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ ਔਰ ਅਸੀਂ ਹਰ ਵੇਲੇ ਗਰੋ ਗ੍ਰੀਨ ਦੇ ਨਾਲ ਤਨ ਮਨ ਧਨ ਤੋਂ ਆ।